ਗੁਰੂ ਪਿਆਰੀ ਸਾਧ ਸੰਗਤ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚੋਂ ਸਾਡੇ ਗੁਰੂ ਸਾਹਿਬ ਜੀ ਬੋਲਦੇ ਹਨ। ਸਾਡੇ ਸਾਰੇ ਹੀ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਸਾਨੂੰ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲਾ ਇੱਕ ਪੂਰਾ ਗੁਰੂ, ਪੂਰਾ ਸਤਿਗੁਰੂ ਖੁਦ ਹੀ ਪਰਮੇਸ਼ਰ ਹੁੰਦਾ ਹੈ। ਉਸ ਪੂਰਨ ਗੁਰੂ ਸਤਿਗੁਰੂ ਦੀ ਸਾਡੇ ਗੁਰੂਆਂ ਨੇ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਨਿਸ਼ਾਨੀ ਕਸਵੱਟੀ ਵੀ ਦੱਸੀ ਹੈ। 1290 ਅੰਗ ਤੇ ਸਾਡੇ ਗੁਰੂ ਸਾਹਿਬ ਜੀ ਲਿਖਦੇ ਹਨ, ਘਰ ਮਾਹੇ ਘਰ ਦਿਖਾਏ ਦੇ ਸੋ ਸਤਿਗੁਰੂ ਪੁਰਖ ਸੁਜਾਨ। ਘਰ ਮਾਹੇ ਘਰ ਦਿਖਾਏ ਦੇ ਸੋ ਸਤਿਗੁਰੂ, ਸੋ ਸਤਿਗੁਰੂ ਪੁਰਖ ਸੁਜਾਨ। ਕਿ ਜੋ ਸਾਡੇ ਘਟ ਦੇ ਅੰਦਰ, ਕਿ ਜੋ ਸਾਡੇ ਘਟ ਦੇ ਅੰਦਰ ਉਸ ਈਸ਼ਵਰ ਦਾ ਦਰਸ਼ਨ ਕਰਾ ਦੇਵੇ, ਉਹ ਪੂਰਾ ਗੁਰੂ ਹੈ, ਪੂਰਾ ਸਤਿਗੁਰੂ ਹੈ। ਅੱਗੇ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਵਿੱਚ ਸਾਡੇ ਗੁਰੂ ਸਾਹਿਬ ਜੀ ਲਿਖਦੇ ਹਨ, ਸਤ ਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ। ਸਤ ਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜਿਸ ਨੇ ਆਪ ਉਸ ਈਸ਼ਵਰ ਨੂੰ ਦੇਖਿਆ ਹੈ ਤੇ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾ ਦੇਵੇ, ਉਹ ਪੂਰਾ ਗੁਰੂ ਹੈ, ਉਹ ਪੂਰਾ ਸਤਿਗੁਰੂ ਹੈ। ਅੱਗੇ 839 ਅੰਗ ਤੇ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਜੋ ਦੇਖ ਦਿਖਾਵੇ ਤਿਸ ਕੇ ਬਲ ਜਾਈ। ਜੋ ਦੇਖ ਦਿਖਾਵੇ ਤਿਸ ਕੇ ਬਲ ਜਾਈ। ਕਿ ਜੋ ਸਾਡੇ ਘਟ ਦੇ ਅੰਦਰ, ਜੋ ਸਾਨੂੰ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਉਸ ਈਸ਼ਵਰ ਦਾ ਦਰਸ਼ਨ ਕਰਾ ਦੇਵੇ, ਉਸ ਦੇ ਬਲਿਹਾਰੇ ਜਾਓ, ਉਸ ਤੋਂ ਵਾਰਨੇ ਜਾਓ, ਉਸ ਦੀ ਤਨ ਮਨ ਧਨ ਦੇ ਨਾਲ ਸੇਵਾ ਕਰੋ ਤੇ ਉਸ ਦੇ ਚਰਨਾਂ ਦੇ ਨਾਲ ਲੱਗ ਜਾਓ। ਇਸੇ ਤਰ੍ਹਾਂ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦੇ ਵਿੱਚ ਇੱਕ ਪੂਰੇ ਗੁਰੂ, ਪੂਰੇ ਸਤਿਗੁਰੂ ਨੂੰ, ਪੂਰੇ ਗੁਰੂ, ਪੂਰੇ ਸਤਿਗੁਰੂ ਨੂੰ ਪਰਮੇਸ਼ਰ ਕਹਿਣ ਵਾਲੇ ਹੋਰ ਸੈਂਕੜੇ ਹੀ ਸ਼ਲੋਕ ਲਿਖੇ ਹੋਏ ਹਨ। ਅਸੀਂ ਆਪਣੇ ਗੁਰੂਆਂ ਦੇ ਵਿਚਾਰ ਸੁਣਦੇ ਹਾਂ। ਗੁਰੂ ਬਰਮਾ, ਗੁਰੂ ਵਿਸ਼ਨੂੰ, ਗੁਰੂ ਦੇਵੋ ਮਹੇਸ਼ਵਰਾ, ਗੁਰੂ ਸਾਖਸ਼ਾਤ ਪਾਰ ਬ੍ਰਹਮ, ਤਸਮੈ ਸ੍ਰੀ ਗੁਰੂਵੇ ਨਮੇ।
ਗੁਰੂ ਬ੍ਰਹਮਾ ਗੁਰੂ ਵਿਸ਼ਨੂੰ ਗੁਰੂ ਦੇਵੋ ਮਹੇਸ਼ਵਰਾ, ਗੁਰੂ ਸਾਖਸ਼ਾਤ ਪਾਰ ਬ੍ਰਹਮ ਤਸਮੇ ਸ੍ਰੀ ਗੁਰਵੇ ਨਮः। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੋ ਸਾਨੂੰ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਂਦਾ ਹੈ, ਉਹ ਗੁਰੂ ਖੁਦ ਬ੍ਰਹਮਾ ਹੁੰਦਾ ਹੈ, ਉਹ ਗੁਰੂ ਹੀ ਵਿਸ਼ਨੂੰ ਹੁੰਦਾ ਹੈ ਤੇ ਉਹ ਗੁਰੂ ਹੀ ਮਹੇਸ਼ ਹੁੰਦਾ ਹੈ। ਗੁਰੂ ਸਾਖਸ਼ਾਤ ਪਾਰ ਬ੍ਰਹਮ, ਤੇ ਜਿਹਾ ਪੂਰਾ ਗੁਰੂ ਖੁਦ ਹੀ ਪਾਰ ਬ੍ਰਹਮ ਹੁੰਦਾ ਹੈ ਅਤੇ ਜਿਹਾ ਪੂਰਾ ਗੁਰੂ ਸਾਖਸ਼ਾਤ ਪਾਰ ਬ੍ਰਹਮ ਹੁੰਦਾ ਹੈ, ਤੇ ਜਿਹੇ ਪੂਰੇ ਗੁਰੂ ਨੂੰ ਵਾਰ-ਵਾਰ ਨਮਸਕਾਰਾਂ ਕਰੋ ਅਤੇ ਜਿਹੇ ਪੂਰਨ ਗੁਰੂ ਨੂੰ ਵਾਰ-ਵਾਰ ਹੀ ਨਮਸਕਾਰਾਂ ਕਰੋ। ਗੁਰੂ ਸਾਖਸ਼ਾਤ ਪਾਰ ਬ੍ਰਹਮ ਤਸਮੇ ਸ੍ਰੀ ਗੁਰੂ ਵੇ ਨਮः। ਅੱਗੇ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਵਿੱਚ ਸਾਡੇ ਗੁਰੂ ਸਾਹਿਬ ਲਿਖਦੇ ਹਨ, ਬ੍ਰਹਮ ਗਿਆਨੀ ਕੋ ਖੋਜੇ ਮਹੇਸ਼ਰ, ਕਿ ਬ੍ਰਹਮ ਗਿਆਨੀ ਨੂੰ ਤਾਂ ਵੱਡੇ ਵੱਡੇ ਰਿਸ਼ੀ ਮੁਨੀ ਮਹੇਸ਼ਵਰ ਵੀ ਲੱਭਦੇ ਫਿਰਦੇ ਹਨ, ਖੋਜਦੇ ਫਿਰਦੇ ਹਨ ਕਿ ਸਾਡਾ ਉਹਨਾਂ ਦੇ ਸੰਗ ਲੱਗ ਕੇ ਜੀਵਨ ਸਫਲ ਹੋ ਜਾਵੇ, ਕਿ ਸਾਡਾ ਉਹਨਾਂ ਦਾ ਸੰਗ ਕਰਕੇ ਜੀਵਨ ਸਫਲ ਹੋ ਜਾਵੇ। ਬ੍ਰਹਮ ਗਿਆਨੀ ਕੋ ਖੋਜੇ ਮਹੇਸ਼ਰ, ਬ੍ਰਹਮ ਗਿਆਨੀ ਆਪ ਪਰਮੇਸ਼ਰ, ਬ੍ਰਹਮ ਗਿਆਨੀ ਆਪ ਪਰਮੇਸ਼ਰ। ਅੱਗੇ ਸੁਖਮਨੀ ਸਾਹਿਬ ਦੀ ਬਾਣੀ ਵਿੱਚ ਗੁਰੂ ਸਾਹਿਬ ਹੋਰ ਲਿਖਦੇ ਹਨ, ਬ੍ਰਹਮ ਗਿਆਨੀ ਆਪ ਨਿਰੰਕਾਰ, ਬ੍ਰਹਮ ਗਿਆਨੀ ਆਪ ਨਿਰੰਕਾਰ, ਨਾਨਕ ਬ੍ਰਹਮ ਗਿਆਨੀ ਕਾ ਸਗਲ ਆਕਾਰ। ਅੱਗੇ ਸੁਖਮਨੀ ਸਾਹਿਬ ਦੀ ਬਾਣੀ ਵਿੱਚ ਗੁਰੂ ਸਾਹਿਬ ਹੋਰ ਲਿਖਦੇ ਹਨ, ਬ੍ਰਹਮ ਗਿਆਨੀ ਮੁਕਤ ਜੁਗਤ ਜੀ ਕਾ ਦਾਤਾ। ਇੱਕ ਜੋ ਪੂਰਾ ਸਤਿਗੁਰੂ ਬ੍ਰਹਮ ਗਿਆਨ ਸਾਨੂੰ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲਾ ਜੋ ਇੱਕ ਪੂਰਾ ਗੁਰੂ ਹੁੰਦਾ ਹੈ, ਪੂਰਾ ਬ੍ਰਹਮ ਗਿਆਨੀ ਹੁੰਦਾ ਹੈ, ਉਹ ਸਾਨੂੰ ਮੁਕਤੀ ਦੀ ਜੁਗਤੀ ਦਿੰਦਾ ਹੈ। ਬ੍ਰਹਮ ਗਿਆਨੀ ਮੁਕਤ ਜੁਗਤ ਜੀ ਕਾ ਦਾਤਾ, ਉਹ ਸਾਨੂੰ ਮੁਕਤੀ ਦੀ ਜੁਗਤੀ ਦਿੰਦਾ ਹੈ। ਜੀ ਕਾ ਦਾਤਾ, ਅਤੇ ਉਹ ਜੀਆਂ ਦਾ, ਸਾਰੇ ਜੀਆਂ ਦੀ ਰੱਖਿਆ ਕਰਨ ਵਾਲਾ, ਅਤੇ ਉਹ ਸੰਸਾਰ ਦੇ ਸਾਰੇ ਹੀ ਜੀਵਾਂ ਦੀ ਰੱਖਿਆ ਕਰਨ ਵਾਲਾ ਇੱਕ ਦਾਤਾ ਹੁੰਦਾ ਹੈ। ਬ੍ਰਹਮ ਗਿਆਨੀ ਮੁਕਤ ਜੁਗਤ ਜੀ ਕਾ ਦਾਤਾ, ਬ੍ਰਹਮ ਗਿਆਨੀ ਪੂਰਨ ਪੁਰਖ ਵਿਧਾਤਾ, ਬ੍ਰਹਮ ਗਿਆਨੀ ਪੂਰਨ ਪੁਰਖ ਵਿਧਾਤਾ, ਬ੍ਰਹਮ ਗਿਆਨੀ ਪੂਰਨ ਪੁਰਖ ਵਿਧਾਤਾ, ਭਾਵ ਉਹ ਖੁਦ ਹੀ ਵਿਧਾਤਾ ਹੁੰਦਾ ਹੈ। ਅੱਗੇ ਸੁਖਮਨੀ ਸਾਹਿਬ ਦੀ ਬਾਣੀ ਵਿੱਚ ਗੁਰੂ ਸਾਹਿਬ ਹੋਰ ਲਿਖਦੇ ਹਨ, ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ, ਕਿ ਜੋ ਪੂਰਾ ਬ੍ਰਹਮ ਗਿਆਨੀ ਹੁੰਦਾ ਹੈ ਉਹ ਸਾਰੀ ਹੀ ਸ੍ਰਿਸ਼ਟੀ ਦਾ ਕਰਤਾ ਧਰਤਾ ਹੁੰਦਾ ਹੈ। ਬ੍ਰਹਮ ਗਿਆਨੀ ਸਗਲ ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ, ਬ੍ਰਹਮ ਗਿਆਨੀ ਸਦ ਜੀਵੇ ਨਹੀਂ ਮਰਤਾ। ਜੋ ਸਾਨੂੰ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਂਦਾ ਹੈ, ਉਹ ਪੂਰਾ ਗੁਰੂ, ਸਤਿਗੁਰੂ, ਬ੍ਰਹਮ ਗਿਆਨੀ ਮੁਕਤ, ਇੱਕ ਮੁਕਤ ਆਤਮਾ ਹੁੰਦੀ ਹੈ। ਉਹ ਜਨਮ ਮਰਨ ਦੇ ਚੱਕਰ ਦੇ ਵਿੱਚ ਨਹੀਂ ਆਉਂਦਾ ਹੈ। ਉਹ ਇੱਕ ਮੁਕਤ ਆਤਮਾ ਹੁੰਦੀ ਹੈ ਅਤੇ ਉਹ ਜਨਮ ਮਰਨ ਦੇ ਚੱਕਰ ਵਿੱਚ ਨਹੀਂ ਆਉਂਦਾ ਹੈ ਤੇ ਉਹ ਸਾਨੂੰ ਵੀ ਉਹ ਮਹਾਨ ਬ੍ਰਹਮ ਗਿਆਨ ਦੇ ਕੇ ਈਸ਼ਵਰ ਦੇ ਸੱਚੇ ਨਾਮ, ਈਸ਼ਵਰ ਦੇ ਸੱਚੇ ਅੰਮ੍ਰਿਤ ਦੇ ਨਾਲ ਜੋੜ ਕੇ ਮੁਕਤ ਕਰਦਾ ਹੈ। ਬ੍ਰਹਮ ਗਿਆਨੀ ਸਦ ਜੀਵੇ ਨਹੀਂ ਮਰਤਾ। ਅੱਗੇ 397 ਅੰਕ ਤੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਗੁਰ ਕੀ ਮਹਿਮਾ ਕਿਆ ਕਹਾਂ। ਕਿ ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਅਜਿਹੇ ਬ੍ਰਹਮ ਗਿਆਨ ਦੇ ਕੇ ਸਾਨੂੰ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲੇ ਗੁਰੂ ਦੀ ਮਹਿਮਾ ਮੈਂ ਕੀ ਬਿਆਨ ਕਰਾਂ। ਅਜਿਹੇ ਪੂਰਨ ਗੁਰੂ ਦੀ ਮਹਿਮਾ ਮੈਂ ਕੀ ਬਿਆਨ ਕਰਾਂ। ਗੁਰ ਕੀ ਮਹਿਮਾ ਕਿਆ ਕਹਾਂ, ਗੁਰੂ ਵਿਵੇਕ ਸਤ ਸਰ। ਕਿ ਅਜਿਹਾ ਪੂਰਾ ਗੁਰੂ ਵਿਵੇਕ ਦਾ ਭਰਿਆ ਹੋਇਆ ਇੱਕ ਸਮੁੰਦਰ ਹੁੰਦਾ ਹੈ। ਅਜਿਹਾ ਪੂਰਾ ਗੁਰੂ ਵਿਵੇਕ ਦਾ ਭਰਿਆ ਹੋਇਆ ਇੱਕ ਸਮੁੰਦਰ ਹੁੰਦਾ ਹੈ। ਗੁਰੂ ਵਿਵੇਕ ਸਤ ਸਰ, ਉਹ ਆਦ ਜੁਗਾਦੀ ਜੁਗੋ ਜੁਗ ਪੂਰਾ ਪਰਮੇਸ਼ਰ। ਉਹ ਆਦ ਜੁਗਾਦੀ ਜੁਗੋ ਜੁਗ ਪੂਰਾ ਪਰਮੇਸ਼ਰ। ਅਜਿਹਾ ਪੂਰਾ ਗੁਰੂ ਹਰ ਯੁੱਗ ਦੇ ਵਿੱਚ ਹੀ ਧਰਤੀ ਦੇ ਉੱਤੇ ਆਉਂਦਾ ਹੈ ਤੇ ਉਹ ਪੂਰਾ ਪਰਮੇਸ਼ਰ ਹੁੰਦਾ ਹੈ। ਅਜਿਹਾ ਪੂਰਾ ਗੁਰੂ ਹਰ ਯੁੱਗ ਦੇ ਵਿੱਚ ਹੀ ਧਰਤੀ ਦੇ ਉੱਤੇ ਆਉਂਦਾ ਹੈ ਤੇ ਅਜਿਹਾ ਪੂਰਾ ਗੁਰੂ ਖੁਦ ਹੀ ਪਰਮੇਸ਼ਰ ਹੁੰਦਾ ਹੈ। ਉਹ ਆਦ ਜੁਗਾਦੀ ਜੁਗੋ ਜੁਗ ਹੋ ਹਰ ਯੁੱਗ ਦੇ ਵਿੱਚ ਇਸ ਧਰਤੀ ਦੇ ਉੱਤੇ ਆਉਂਦਾ ਰਹਿੰਦਾ ਹੈ ਤੇ ਸਾਨੂੰ ਉਹ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾ ਕੇ ਸਾਨੂੰ ਉਹ ਸੱਚਾ ਨਾਮ ਤੇ ਸੱਚਾ ਅੰਮ੍ਰਿਤ ਦੇ ਕੇ ਸਾਡਾ ਜੀਵਨ ਸਦਾ ਵਾਸਤੇ ਸਫਲ ਕਰਦਾ ਹੈ। ਅੱਗੇ 1264 ਅੰਕ ਤੇ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਸਤਿਗੁਰ ਦਿਓ ਪ੍ਰਤੱਖ ਹਰ ਮੂਰਤ। ਕਿ ਜੋ ਇਹੋ ਜਿਹਾ ਪੂਰਾ ਸਤਿਗੁਰੂ ਹੁੰਦਾ ਹੈ, ਉਹ ਪ੍ਰਤੱਖ ਹੀ ਹਰੀ ਦੀ ਮੂਰਤ ਹੁੰਦਾ ਹੈ। ਉਹ ਪ੍ਰਤੱਖ ਹੀ ਹਰੀ ਦੀ ਮੂਰਤ ਹੁੰਦਾ ਹੈ। ਸਤਿਗੁਰ ਦਿਓ ਪ੍ਰਤੱਖ ਹਰ ਮੂਰਤ, ਜੋ ਅੰਮ੍ਰਿਤ ਬਚਨ ਸੁਣਾਵੇ। ਕਿ ਜੋ ਸਾਨੂੰ ਅੰਮ੍ਰਿਤ ਵਰਗੇ ਬਚਨ ਸੁਣਾ ਕੇ ਸਾਡਾ ਜੀਵਨ ਸਫਲ ਕਰਦਾ ਹੈ। ਅੱਗੇ 1134 ਅੰਕ ਤੇ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਹਰ ਕਾ ਸੰਤ ਹਰ ਕੀ ਹਰ ਮੂਰਤ, ਕਿ ਜੋ ਹਰੀ ਦਾ ਅਜਿਹਾ ਪੂਰਾ ਸੰਤ ਹੁੰਦਾ ਹੈ, ਉਹ ਹਰੀ ਦੀ ਹੀ ਮੂਰਤ ਹੁੰਦਾ ਹੈ। ਕਿ ਜੋ ਅਜਿਹਾ ਪੂਰਾ ਸੰਤ ਹੁੰਦਾ ਹੈ, ਉਹ ਹਰੀ ਦੀ ਹੀ ਮੂਰਤ ਹੁੰਦਾ ਹੈ। ਹਰ ਕਾ ਸੰਤ ਹਰ ਕੀ ਹਰ ਮੂਰਤ, ਜਿਸ ਹਿਰਦੇ ਹਰ ਨਾਮ ਮੁਰਾਰ। ਜਿਸ ਦੇ ਹਿਰਦੇ ਵਿੱਚ ਹਰ ਵਕਤ ਹੀ ਹਰੀ ਦਾ ਨਾਮ ਵਸਿਆ ਰਹਿੰਦਾ ਹੈ। ਜਿਸ ਮਸਤਕ ਹੋਏ ਲਿਖਿਆ ਤਿਸ, ਜਿਸ ਮਸਤਕ ਹੋਵੇ ਲਿਖਿਆ, ਜਿਸ ਦੇ ਭਾਗਾਂ ਦੇ ਵਿੱਚ ਲਿਖਿਆ ਹੁੰਦਾ ਹੈ, ਜਿਸ ਦੇ ਭਾਗਾਂ ਦੇ ਵਿੱਚ ਧੁਰੋਂ ਲਿਖਿਆ ਹੁੰਦਾ ਹੈ, ਸੋ ਗੁਰਮਤਿ ਹਿਰਦੇ ਹਰ ਨਾਮ ਸਮਾਰ। ਉਹ ਅਜਿਹੇ ਪੂਰੇ ਗੁਰੂ ਦੇ ਚਰਨਾਂ ਦੇ ਨਾਲ ਲੱਗ ਕੇ ਉਹਨਾਂ ਤੋਂ ਉਹ ਨਾਮ ਸ਼ਬਦ ਪ੍ਰਾਪਤ ਕਰਕੇ ਉਸ ਦਾ ਸਿਮਰਨ ਕਰਦੇ ਹਨ ਅਤੇ ਆਪਣਾ ਜੀਵਨ ਸਦਾ ਵਾਸਤੇ ਸਫਲ ਕਰ ਲੈਂਦੇ ਹਨ। ਜਿਸ ਮਸਤਕ ਹੋਏ ਲਿਖਿਆ ਸੋ ਗੁਰਮਤਿ, ਉਹ ਅਜਿਹੇ ਪੂਰੇ ਗੁਰੂ ਦੀ ਮੱਤ ਲੈ ਕੇ ਉਹਨਾਂ ਤੋਂ ਉਹ ਮਹਾਨ ਬ੍ਰਹਮ ਗਿਆਨ ਕਰਕੇ ਆਪਣੇ ਹਿਰਦੇ ਦੇ ਵਿੱਚ ਉਸ ਹਰੀ ਦੇ ਨਾਮ ਨੂੰ ਜਾਣ ਕੇ ਉਸ ਦਾ ਸਿਮਰਨ ਕਰਕੇ ਅਤੇ ਉਸ ਪੂਰੇ ਗੁਰੂ ਦੀ ਸੇਵਾ ਕਰਕੇ ਆਪਣਾ ਜੀਵਨ ਸਦਾ ਵਾਸਤੇ ਸਫਲ ਕਰ ਲੈਂਦੇ ਹਨ ਅਤੇ ਉਹ ਮੁਕਤੀ ਨੂੰ ਪ੍ਰਾਪਤ ਹੋ ਜਾਂਦੇ ਹਨ। ਅੱਗੇ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਵਿੱਚ ਗੁਰੂ ਸਾਹਿਬ ਲਿਖਦੇ ਹਨ, ਸਾਧ ਕੀ ਮਹਿਮਾ ਸਾਧ ਬਨ ਆਈ, ਸਾਧ ਕੀ ਮਹਿਮਾ ਸਾਧ ਬਨ ਆਈ, ਨਾਨਕ ਸਾਧ ਪ੍ਰਭ ਭੇਦ ਨਾ ਭਾਈ। ਸਾਧ ਕੀ ਮਹਿਮਾ ਸਾਧ ਬਣ ਆਈ, ਕਿ ਅਜਿਹੇ ਪੂਰੇ ਸਾਨੂੰ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲੇ ਇੱਕ ਪੂਰੇ ਸਾਧੂ ਦੀ ਮਹਿਮਾ ਤਾਂ ਇੱਕ ਪੂਰਾ ਸਾਧੂ ਹੀ ਜਾਣ ਸਕਦਾ ਹੈ। ਅਜਿਹੇ ਪੂਰੇ ਸਾਧੂ ਦੀ ਮਹਿਮਾ ਤਾਂ ਉਸ ਵਰਗਾ ਕੋਈ ਹੋਰ ਪੂਰਾ ਸਾਧੂ ਹੀ ਜਾਣ ਸਕਦਾ ਹੈ। ਸਾਧ ਕੀ ਮਹਿਮਾ ਸਾਧ ਬਣ ਆਈ, ਨਾਨਕ ਸਾਧ ਪ੍ਰਭ ਭੇਦ ਨਾ ਭਾਈ। ਨਾਨਕ ਸਾਧ ਪ੍ਰਭ ਭੇਦ ਨਾ ਭਾਈ, ਭਾਵ ਦੋ ਸਾਧ ਦੇ ਵਿੱਚ, ਅਜਿਹੇ ਪੂਰੇ ਸਾਧੂ ਦੇ ਵਿੱਚ ਤੇ ਉਸ ਈਸ਼ਵਰ ਦੇ ਵਿੱਚ ਕੋਈ ਵੀ ਭਿੰਨ ਭਾਵ, ਕੋਈ ਵੀ ਭਿੰਨ ਭਾਵ ਨਹੀਂ ਹੁੰਦਾ ਹੈ। ਭਾਵ ਦੋਵੇਂ ਇੱਕ ਮਿੱਕ ਹੀ ਹੁੰਦੇ ਹਨ। ਅੱਗੇ 1271 ਅੰਗ ਤੇ ਗੁਰੂ ਸਾਹਿਬ ਜੀ ਲਿਖਦੇ ਹਨ, ਸਤਿਗੁਰ ਜੇਵਡ ਅਵਰ ਨਾ ਕੋਏ, ਕਿ ਅਜਿਹਾ ਸਾਨੂੰ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਜੋ ਈਸ਼ਵਰ ਦਾ ਦਰਸ਼ਨ ਕਰਾਉਂਦਾ ਹੈ, ਉਸ ਸਤਿਗੁਰੂ ਵਰਗਾ ਤਾਂ ਇਸ ਸੰਸਾਰ ਦੇ ਉੱਤੇ ਹੋਰ ਕੋਈ ਹੈ ਹੀ ਨਹੀਂ ਹੈ। ਉਸ ਸਤਿਗੁਰੂ ਵਰਗਾ ਇਸ ਸੰਸਾਰ ਦੇ ਉੱਤੇ ਕੋਈ ਹੋਰ ਗੁਰੂ ਨਹੀਂ ਹੈ। ਸਤਿਗੁਰ ਜੇਵਡ ਅਵਰ ਨਾ ਕੋਏ, ਗੁਰੂ ਪਾਰ ਬ੍ਰਹਮ ਪਰਮੇਸ਼ਰ ਸੋਏ। ਅਜਿਹਾ ਪੂਰਾ ਗੁਰੂ ਖੁਦ ਹੀ ਪਾਰ ਬ੍ਰਹਮ ਪਰਮੇਸ਼ਰ ਹੁੰਦਾ ਹੈ। ਅਜਿਹਾ ਪੂਰਾ ਗੁਰੂ ਖੁਦ ਹੀ ਪਾਰ ਬ੍ਰਹਮ ਪਰਮੇਸ਼ਰ ਹੁੰਦਾ ਹੈ। ਸਤਿਗੁਰੂ ਜੇਵਡ ਅਵਰ ਨਾ ਕੋਏ, ਗੁਰੂ ਪਾਰ ਬ੍ਰਹਮ ਪਰਮੇਸ਼ਰ ਸੋਏ।
ਅੱਗੇ 52 ਅੰਗ ਤੇ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਗੁਰ ਪਰਮੇਸ਼ਰ ਪੂਜੀਏ, ਕਿ ਸਾਨੂੰ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲਾ ਜੋ ਪੂਰਾ ਗੁਰੂ, ਸੰਤ, ਸਾਧੂ, ਸਤਿਗੁਰੂ, ਬ੍ਰਹਮ ਗਿਆਨੀ, ਸੰਤ, ਸਾਧੂ, ਸਤਿਗੁਰੂ, ਬ੍ਰਹਮ ਗਿਆਨੀ ਹੁੰਦਾ ਹੈ, ਉਸ ਨੂੰ ਪਰਮੇਸ਼ਰ ਸਮਝ ਕੇ, ਉਸ ਨੂੰ ਖੁਦ ਹੀ ਪਰਮੇਸ਼ਰ ਸਮਝ ਕੇ ਉਸ ਦੀ ਪੂਜਾ ਕਰੀਏ, ਉਸ ਦੀ ਸੇਵਾ ਕਰੀਏ ਤੇ ਉਸ ਦੇ ਚਰਨਾਂ ਦੇ ਨਾਲ ਸਦਾ ਵਾਸਤੇ ਹੀ ਲੱਗ ਜਾਈਏ। ਗੁਰ ਪਰਮੇਸ਼ਰ ਪੂਜੀਏ ਮਨ ਤਨ ਲਾਏ ਪਿਆਰ, ਤਨ ਮਨ ਤੋਂ ਉਸ ਦੇ ਨਾਲ ਪਿਆਰ ਪਾ ਲਈਏ। ਸਤਿਗੁਰ ਦਾਤਾ ਜੀ ਕਾ ਸਭ ਸੇ ਦੇ ਆਧਾਰ। ਅਜਿਹਾ ਪੂਰਾ ਸਤਿਗੁਰੂ ਸਾਰੇ ਹੀ ਜੀਆਂ ਦਾ ਦਾਤਾ ਹੁੰਦਾ ਹੈ। ਅਜਿਹਾ ਪੂਰਾ ਗੁਰੂ ਸਾਰੇ ਹੀ ਸੰਸਾਰ ਦੇ ਜੀਆਂ ਦਾ ਦਾਤਾ ਹੁੰਦਾ ਹੈ। ਸਭ ਸੇ ਦੇ ਆਧਾਰ, ਤੇ ਸਭ ਨੂੰ ਨਾਮ ਦਾ ਆਧਾਰ ਦਿੰਦਾ ਹੈ। ਸਤਿਗੁਰੂ ਬਚਨ ਕਮਾਵਣੇ ਸੱਚਾ ਇਹ ਵਿਚਾਰ, ਸਤਿਗੁਰੂ ਬਚਨ ਕਮਾਵਣੇ ਸੱਚਾ ਇਹ ਵਿਚਾਰ, ਬਿਨ ਸਾਧੂ ਸੰਗਤ ਰਤਿਆਂ ਮਾਇਆ ਮੋਹ ਸਭ ਛਾਰ। ਅਜਿਹੇ ਪੂਰੇ ਸਾਧੂ ਦੀ ਸੰਗਤ ਤੋਂ ਬਿਨਾਂ ਸਾਨੂੰ ਇਹ ਸੰਸਾਰ ਦੀ ਮਾਇਆ ਦਾ ਮੋਹ ਖਾ ਜਾਂਦਾ ਹੈ। ਮੇਰੇ ਸਾਜਣ ਹਰ ਹਰ ਨਾਮ ਸੰਭਾਲ। ਸਾਡੇ ਗੁਰੂ ਸਾਹਿਬ ਜੀ ਸਾਨੂੰ ਕਹਿ ਰਹੇ ਹਨ ਕਿ ਹੇ ਮੇਰੇ ਸੱਜਣੋ, ਤੁਸੀਂ ਉਸ ਹਰੀ ਦੇ ਨਾਮ ਨੂੰ ਜਾਣ ਲਵੋ। ਕਿ ਹੇ ਮੇਰੇ ਸੱਜਣੋ, ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਹੇ ਮੇਰੇ ਸੱਜਣੋ ਮਿੱਤਰੋ, ਤੁਸੀਂ ਉਸ ਹਰੀ ਦੇ ਨਾਮ ਨੂੰ ਜਾਣ ਲਵੋ। ਸਾਧੂ ਸੰਗਤ ਮਨ ਵਸੇ ਪੂਰਨ ਹੋਵੇ ਘਾਲ। ਪਰ ਉਸ ਹਰੀ ਦੇ ਨਾਮ ਨੂੰ ਇੱਕ ਪੂਰੇ ਸੰਗਤ ਦੀ, ਪੂਰੇ ਸਾਧੂ ਦੀ ਸੰਗਤ ਕਰਕੇ ਹੀ ਜਾਣਿਆ ਜਾ ਸਕਦਾ ਹੈ, ਫਿਰ ਹੀ ਤੇਰਾ ਕੰਮ ਪੂਰਾ ਹੋਵੇਗਾ। ਸਾਧੂ ਸੰਗਤ ਮਨ ਵਸੇ, ਜੇਕਰ ਤੇਰੇ ਮਨ ਦੇ ਵਿੱਚ ਅਜਿਹੇ ਪੂਰੇ ਸਾਧੂ ਦੀ ਸੰਗਤ ਵਸੇਗੀ, ਫਿਰ ਹੀ ਤੇਰਾ ਕੰਮ ਪੂਰਾ ਹੋਵੇਗਾ। ਗੁਰੂ ਸਮਰੱਥ ਅਪਾਰ ਗੁਰੂ ਵਡਭਾਗੀ ਦਰਸ਼ਨ ਹੋਏ। ਸਾਡੇ ਘਟ ਸਾਨੂੰ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲਾ ਜੋ ਇੱਕ ਪੂਰਾ ਗੁਰੂ ਹੁੰਦਾ ਹੈ, ਉਹ ਸਮਰੱਥ ਹੁੰਦਾ ਹੈ, ਉਹ ਸਭ ਕੁਛ ਕਰਨ ਦੇ ਸਮਰੱਥ ਹੁੰਦਾ ਹੈ। ਅਜਿਹਾ ਪੂਰਾ ਗੁਰੂ ਸਭ ਕੁਛ ਕਰਨ ਦੇ ਹੀ ਸਮਰੱਥ ਹੁੰਦਾ ਹੈ। ਗੁਰੂ ਸਮਰੱਥ ਅਪਾਰ ਗੁਰੂ ਵਡਭਾਗੀ ਦਰਸ਼ਨ ਹੋਏ। ਅਜਿਹੇ ਪੂਰੇ ਗੁਰੂ ਦੇ ਬਹੁਤ ਹੀ ਵੱਡੇ ਭਾਗਾਂ ਵਾਲਿਆਂ ਨੂੰ ਦਰਸ਼ਨ ਹੁੰਦੇ ਹਨ। ਅਜਿਹੇ ਪੂਰੇ ਗੁਰੂ ਦੇ ਬਹੁਤ ਹੀ ਵੱਡੇ ਭਾਗਾਂ ਵਾਲਿਆਂ ਨੂੰ ਦਰਸ਼ਨ ਹੁੰਦੇ ਹਨ।
ਵਡਭਾਗੀ ਦਰਸ਼ਨ ਹੋਏ। ਗੁਰੂ ਅਗੋਚਰ ਨਿਰਮਲਾ, ਗੁਰੂ ਜੇਵਡ ਅਵਰ ਨਾ ਕੋਏ। ਗੁਰੂ ਕਰਤਾ ਗੁਰੂ ਕਰਨਹਾਰ, ਅਜਿਹਾ ਪੂਰਾ ਗੁਰੂ ਹੁੰਦਾ ਹੈ ਜੋ ਉਹ ਖੁਦ ਕਰਤਾ ਧਰਤਾ ਹੁੰਦਾ ਹੈ। ਗੁਰੂ ਕਰਤਾ ਗੁਰੂ ਕਰਨਹਾਰ, ਅਜਿਹਾ ਪੂਰਾ ਗੁਰੂ ਖੁਦ ਕਰਤਾ ਹੁੰਦਾ ਹੈ, ਸਭ ਕੁਝ ਕਰਨ ਦੇ ਯੋਗ ਹੁੰਦਾ ਹੈ, ਉਹ ਸਭ ਕੁਝ ਹੀ ਕਰਨ ਦੇ ਯੋਗ ਹੁੰਦਾ ਹੈ। ਗੁਰੂ ਕਰਤਾ ਗੁਰੂ ਕਰਨਹਾਰ ਗੁਰਮੁਖ ਸੱਚੀ ਸੋਏ, ਗੁਰ ਤੇ ਬਾਹਰ ਕੁਛ ਨਹੀਂ। ਗੁਰ ਤੇ ਬਾਹਰ, ਅਜਿਹੇ ਪੂਰੇ ਗੁਰੂ ਤੋਂ ਬਾਹਰ ਕੁਛ ਵੀ ਨਹੀਂ ਹੁੰਦਾ ਹੈ। ਭਾਵ ਸਭ ਕੁਛ ਹੀ ਉਸ ਦੇ ਅਧੀਨ ਹੁੰਦਾ ਹੈ। ਭਾਵ ਸਭ ਕੁਛ ਹੀ ਉਸ ਦੇ ਅਧੀਨ ਹੁੰਦਾ ਹੈ। ਗੁਰ ਤੇ ਬਾਹਰ ਕਿਛ ਨਹੀਂ, ਗੁਰ ਕੀਤਾ ਲੋੜੇ ਸੋ ਹੋਏ। ਗੁਰੂ ਨੂੰ, ਅਜਿਹੇ ਪੂਰੇ ਗੁਰੂ ਨੂੰ ਜੋ ਵੀ ਭਾਉਂਦਾ ਹੈ ਉਹੀ ਚੰਗਾ ਲੱਗਦਾ ਹੈ। ਅਜਿਹੇ ਪੂਰੇ ਗੁਰੂ ਨੂੰ ਜੋ ਹੀ ਭਾਉਂਦਾ ਹੈ ਉਹ ਚੰਗਾ ਹੀ ਹੁੰਦਾ ਹੈ। ਭਾਵ ਉਸ ਜੋ ਵੀ ਕਰਦਾ ਹੈ ਸੰਸਾਰ ਦੇ ਭਲੇ ਵਾਸਤੇ ਹੀ ਕਰਦਾ ਹੈ। ਗੁਰੂ ਤੀਰਥ ਗੁਰੂ ਪਾਰਜਾਤ, ਅਜਿਹੇ ਪੂਰਨ ਗੁਰੂ ਨੂੰ ਸਾਡੇ ਗੁਰੂਆਂ ਨੇ ਇੱਕ ਬਹੁਤ ਵੱਡਾ ਤੀਰਥ ਕਿਹਾ ਹੈ। ਅਜਿਹੇ ਪੂਰਨ ਗੁਰੂ ਨੂੰ ਸਾਡੇ ਗੁਰੂਆਂ ਨੇ ਇੱਕ ਬਹੁਤ ਹੀ ਵੱਡਾ ਤੀਰਥ ਕਿਹਾ ਹੈ। ਭਾਵ ਉਸ ਦੀ 68 ਤੀਰਥਾਂ ਦੇ ਨਾਲ ਤੁਲਨਾ ਕੀਤੀ ਹੈ। ਅਜਿਹੇ ਪੂਰਨ ਗੁਰੂ ਦੀ ਸਾਡੇ ਗੁਰੂਆਂ ਨੇ 68 ਤੀਰਥਾਂ ਦੇ ਨਾਲ ਤੁਲਨਾ ਕੀਤੀ ਹੈ। ਗੁਰੂ ਤੀਰਥ ਗੁਰੂ ਪਾਰਜਾਤ ਗੁਰੂ ਮਨਸਾ ਪੂਰਨਹਾਰ, ਅਜਿਹਾ ਪੂਰਨ ਗੁਰੂ ਸਾਡੀਆਂ ਸਭ ਤਰ੍ਹਾਂ ਦੀਆਂ ਹੀ ਮਨਸਾ ਨੂੰ ਪੂਰਨ ਕਰਨ ਵਾਲਾ ਹੁੰਦਾ ਹੈ। ਅਜਿਹਾ ਪੂਰਾ ਗੁਰੂ ਸਾਡੀਆਂ ਸਭ ਤਰ੍ਹਾਂ ਦੀਆਂ ਮਨਸਾ ਨੂੰ ਹੀ ਪੂਰਨ ਕਰਨ ਵਾਲਾ ਹੁੰਦਾ ਹੈ। ਗੁਰੂ ਤੀਰਥ ਗੁਰੂ ਪਾਰਜਾਤ ਗੁਰੂ ਮਨਸਾ ਪੂਰਨਹਾਰ, ਗੁਰੂ ਦਾਤਾ ਹਰ ਨਾਮ ਦੇ ਉਧਰੇ ਸਭ ਸੰਸਾਰ। ਅਜਿਹਾ ਪੂਰਾ ਗੁਰੂ ਹਰੀ ਦਾ ਨਾਮ ਦੇ ਕੇ ਸਾਰੇ ਸੰਸਾਰ ਨੂੰ ਹੀ ਤਾਰਦਾ ਹੈ। ਗੁਰੂ ਦਾਤਾ ਹਰ ਨਾਮ ਦੇ ਉਧਰੇ ਸਭ ਸੰਸਾਰ, ਅਜਿਹਾ ਪੂਰਾ ਗੁਰੂ ਇੱਕ ਦਾਤਾ ਹੁੰਦਾ ਹੈ। ਅਜਿਹਾ ਪੂਰਾ ਗੁਰੂ ਇੱਕ ਦਾਤਾ ਹੁੰਦਾ ਹੈ ਜੋ ਕਿ ਸਾਰੇ ਸੰਸਾਰ ਨੂੰ ਹੀ ਉਸ ਹਰੀ ਦਾ ਨਾਮ ਦੇ ਕੇ ਤਾਰਦਾ ਹੈ। ਗੁਰੂ ਦਾਤਾ ਹਰ ਨਾਮ ਦੇ ਉਧਰੇ ਸਭ ਸੰਸਾਰ, ਜਿਸ ਦੇ ਨਾਲ ਸਾਰੇ ਹੀ ਸੰਸਾਰ ਦਾ ਉਧਾਰ ਹੁੰਦਾ ਹੈ। ਗੁਰੂ ਸਮਰੱਥ ਗੁਰੂ ਨਿਰੰਕਾਰ ਅਜਿਹਾ ਪੂਰਾ ਗੁਰੂ ਸਭ ਕੁਝ ਕਰਨ ਦੇ ਸਮਰੱਥ ਹੁੰਦਾ ਹੈ। ਅਜਿਹਾ ਪੂਰਾ ਗੁਰੂ ਖੁਦ ਹੀ ਨਿਰੰਕਾਰ ਹੁੰਦਾ ਹੈ। ਗੁਰੂ ਸਮਰੱਥ, ਗੁਰੂ ਨਿਰੰਕਾਰ, ਗੁਰੂ ਉੱਚਾ ਅਗਮ ਅਪਾਰ, ਗੁਰ ਕੀ ਮਹਿਮਾ ਅਗੰਮ ਹੈ। ਅਜਿਹੇ ਪੂਰੇ ਗੁਰੂ ਦੀ ਮਹਿਮਾ ਤਾਂ ਬਿਆਨ ਕਰਨ ਤੋਂ ਪਰੇ ਹੈ। ਅਜਿਹੇ ਪੂਰੇ ਗੁਰੂ ਦੀ ਮਹਿਮਾ ਤਾਂ ਬਿਆਨ ਕਰਨ ਤੋਂ ਬਹੁਤ ਹੀ ਪਰੇ ਹੈ। ਭਾਵ ਅਜਿਹੇ ਪੂਰੇ ਗੁਰੂ ਦੀ ਮਹਿਮਾ ਤਾਂ ਅਸੀਂ ਆਪਦੀ ਜੀਭ ਦੇ ਨਾਲ ਕਦੇ ਵੀ ਕਰ ਹੀ ਨਹੀਂ ਸਕਦੇ। ਗੁਰ ਕੀ ਮਹਿਮਾ ਅਗੰਮ ਹੈ, ਕਿਆ ਕਥੇ ਕਥਨਹਾਰ। ਉਸ ਦੀ ਮਹਿਮਾ ਕੋਈ ਕੀ ਕਰ ਸਕਦਾ ਹੈ? ਭਾਵ ਉਸ ਦੀ ਮਹਿਮਾ ਤਾਂ ਇਸ ਜੀਭ ਦੇ ਨਾਲ ਕੀਤੀ ਹੀ ਨਹੀਂ ਜਾ ਸਕਦੀ। ਜਿਤੜੇ ਫਲ ਮਨ ਵਾਛੀਏ, ਤਿਤੜੇ ਸਤਿਗੁਰ ਪਾਸ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਸਾਨੂੰ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲਾ ਜੋ ਪੂਰਾ ਗੁਰੂ ਹੁੰਦਾ ਹੈ, ਸਾਰੇ ਹੀ ਸੰਸਾਰ ਦੇ ਜਿੰਨੇ ਵੀ ਫਲ ਹਨ, ਇਸ ਸੰਸਾਰ ਦੇ ਜਿੰਨੇ ਵੀ ਫਲ ਹਨ, ਸਾਰੇ ਹੀ ਉਸ ਦੇ ਪਾਸੋਂ ਮਿਲਦੇ ਹਨ। ਇਸ ਸੰਸਾਰ ਦੇ ਜਿੰਨੇ ਵੀ ਫਲ ਹਨ, ਸਾਰੇ ਹੀ ਅਜਿਹੇ ਪੂਰਨ ਗੁਰੂ ਦੀ ਸੰਗਤ ਕਰਕੇ ਮਿਲਦੇ ਹਨ। ਜਿਤੜੇ ਫਲ ਮਨ ਵਾਛੀਏ, ਤਿਤੜੇ ਸਤਿਗੁਰੂ ਪਾਸ। ਉਹ ਸਾਰੇ ਸੰਸਾਰ ਦੇ ਜਿੰਨੇ ਵੀ ਫਲ ਹਨ, ਉਹ ਅਜਿਹੇ ਪੂਰੇ ਸਤਿਗੁਰੂ ਦੇ ਪਾਸ ਹੁੰਦੇ ਹਨ। ਪੂਰਬ ਲਿਖੇ ਪਾਵਣੇ ਸੱਚ ਨਾਮ ਦੇ ਰਾਸ। ਪੂਰਬ ਲਿਖੇ ਪਾਵਣੇ, ਪਰ ਸਾਨੂੰ ਉਹ ਫਲ ਸਾਡੇ ਪਿਛਲੇ ਕਰਮਾਂ ਦੇ ਲਿਖੇ ਮੁਤਾਬਕ ਹੀ ਮਿਲਦੇ ਹਨ। ਸਤਿਗੁਰ ਸਰਨੀ ਆਇਆ ਬਹੁੜ ਨਾਹੀ ਬਿਨਾਸ਼। ਸਤਿਗੁਰੂ ਸ਼ਰਨੀ ਆਇਆ ਬਹੁੜ ਨਾਹੀ ਬਿਨਾਸ਼। ਅਜਿਹੇ ਪੂਰੇ ਗੁਰੂ ਦੀ ਸੰਗਤ ਕਰਕੇ ਫਿਰ ਸਾਡਾ ਵਾਰੀ-ਵਾਰੀ ਬਿਨਾਸ਼ ਨਹੀਂ ਹੁੰਦਾ। ਭਾਵ ਅਸੀਂ ਵਾਰ-ਵਾਰ 84 ਲੱਖ ਗੰਦੀਆਂ ਜੂਨਾਂ ਦੇ ਵਿੱਚ ਨਹੀਂ ਡਿੱਗਦੇ ਹਾਂ। ਸਾਡੀ ਮੁਕਤੀ ਹੋ ਜਾਂਦੀ ਹੈ, ਸਾਡਾ ਜੀਵਨ ਸਦਾ ਵਾਸਤੇ ਸਫਲ ਹੋ ਜਾਂਦਾ ਹੈ। ਸਤਿਗੁਰ ਸਰਨੀ ਆਇਆ ਬਹੁੜ ਨਾਹੀ ਬਿਨਾਸ਼, ਹਰ ਨਾਨਕ ਕਦੇ ਨਾ ਵਿਸਰੋ ਜੀ ਇਹ ਜੀਉ ਪਿੰਡ ਤੇਰਾ ਸਾਸ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਹੇ ਇਨਸਾਨ, ਜੇਕਰ ਸਾਨੂੰ ਬ੍ਰਹਮ ਗਿਆਨ ਦੇ ਕੇ, ਜੇਕਰ ਸਾਨੂੰ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲਾ ਇੱਕ ਪੂਰਾ ਗੁਰੂ ਕਦੇ ਮਿਲ ਜਾਵੇ ਤਾਂ ਉਸ ਨੂੰ ਭੁੱਲ ਕੇ ਕਦੇ ਵੀ ਨਾ ਵਿਸਰੋ, ਤਾਂ ਉਸ ਨੂੰ ਭੁੱਲ ਕੇ ਕਦੇ ਵੀ ਨਾ ਵਿਸਰੋ। ਭਾਵ ਉਸ ਦੇ ਹਰ ਸਮੇਂ ਹੀ ਚਰਨਾਂ ਦੇ ਨਾਲ ਲੱਗੇ ਰਹੋ, ਉਸ ਦੀ ਤਨ ਮਨ ਧਨ ਦੇ ਨਾਲ ਸੇਵਾ ਕਰੋ। ਨਾਨਕ ਹਰ ਨਾਨਕ ਕਦੇ ਨਾ ਵਿਸਰੋ, ਇਹ ਜੀਉ ਪਿੰਡ ਤੇਰਾ ਸਾਸ। ਅੱਗੇ ਗੁਰੂ ਸਾਹਿਬ ਜੀ 793 ਅੰਗ ਤੇ ਲਿਖਦੇ ਹਨ, ਸੰਤਾਂ ਕੋ ਮਤ ਕੋਈ ਨਿੰਦੋ, ਸੰਤ ਕਬੀਰ ਜੀ 793 ਅੰਗ ਦੇ ਉੱਤੇ ਆਪਣੀ ਬਾਣੀ ਦੇ ਵਿੱਚ ਲਿਖਦੇ ਹਨ, ਸੰਤਾਂ ਕੋ ਮਤ ਕੋਈ ਨਿੰਦੋ, ਸੰਤ ਰਾਮ ਹੈ ਏਕੋ। ਕਿ ਹੇ ਸੰਸਾਰ ਦੇ ਲੋਕੋ, ਸਾਨੂੰ ਜੋ ਬ੍ਰਹਮ ਗਿਆਨ ਦੇਣ ਵਾਲੇ ਪੂਰਨ ਗੁਰੂ ਹੁੰਦੇ ਹਨ, ਉਹਨਾਂ ਦੀ ਨਿੰਦਿਆ ਮਤ ਕਰੋ। ਕਿ ਸਾਨੂੰ ਬ੍ਰਹਮ ਗਿਆਨ ਦੇਣ ਵਾਲੇ ਜੋ ਪੂਰਨ ਗੁਰੂ ਹੁੰਦੇ ਹਨ, ਪੂਰਨ ਬ੍ਰਹਮ ਗਿਆਨੀ ਹੁੰਦੇ ਹਨ, ਪੂਰਨ ਸੰਤ ਸਾਧੂ ਹੁੰਦੇ ਹਨ, ਉਹਨਾਂ ਦੀ ਨਿੰਦਿਆ ਮਤ ਕਰੋ। ਸੰਤਾਂ ਕੋ ਮਤ ਕੋਈ ਨਿੰਦੋ, ਸੰਤ ਰਾਮ ਹੈ ਅਜੇ ਏਕੋ, ਸੰਤ ਰਾਮ ਹੈ ਏਕੋ। ਅਜਿਹਾ ਪੂਰਾ ਗੁਰੂ ਅਤੇ ਸੰਤ ਦੋਵੇਂ ਇੱਕਮਿਕ ਹੀ ਹੁੰਦੇ ਹਨ, ਭਾਵ ਦੋਵਾਂ ਦੇ ਵਿੱਚ ਕੋਈ ਵੀ ਭੇਦ ਭਾਵ ਨਹੀਂ ਹੁੰਦਾ ਹੈ। ਸੰਤਾਂ ਕੋ ਮਤ ਕੋਈ ਨਿੰਦੋ, ਸੰਤ ਰਾਮ ਹੈ ਏਕੋ। ਅੱਗੇ ਸਾਡੇ ਗੁਰੂ ਸਾਹਿਬ ਰਹਿਰਾਸ ਦੀ ਬਾਣੀ ਦੇ ਵਿੱਚ ਸਾਡੇ ਗੁਰੂ ਸਾਹਿਬ ਜੀ ਲਿਖਦੇ ਹਨ, ਰਹਿਰਾਸ ਦੀ ਬਾਣੀ ਦੇ ਵਿੱਚ, ਜਿਸ ਨੂੰ ਅਸੀਂ ਹਰ ਰੋਜ਼ ਹੀ ਸ਼ਾਮ ਦੇ ਸਮੇਂ ਪੜ੍ਹਦੇ ਹਾਂ, ਰਹਿਰਾਸ ਦੀ ਬਾਣੀ ਦੇ ਵਿੱਚ ਜਿਸ ਨੂੰ ਅਸੀਂ ਹਰ ਰੋਜ਼ ਹੀ ਸ਼ਾਮ ਦੇ ਸਮੇਂ ਪੜ੍ਹਦੇ ਹਾਂ, ਉਸ ਦੇ ਵਿੱਚ ਸਾਡੇ ਗੁਰੂ ਸਾਹਿਬ ਜੀ ਲਿਖਦੇ ਹਨ, ਹਰ ਹਰ ਜਨ, ਹਰ ਹਰ ਜਨ ਇੱਕ ਹੈ, ਵਿਭ ਵਿਚਾਰ ਕੁਛ ਨਾਹੀ। ਉਹ ਹਰੀ, ਉਹ ਹਰੀ, ਉਹ ਈਸ਼ਵਰ ਤੇ ਉਹ ਹਰੀ ਦਾ ਜਨ, ਭਾਵ ਇੱਕ ਪੂਰਾ ਸਤਿਗੁਰੂ, ਪੂਰਾ ਭਾਵ ਇੱਕ ਪੂਰਾ ਗੁਰੂ, ਸੰਤ ਸਾਧੂ ਬ੍ਰਹਮ ਗਿਆਨੀ ਤੇ ਉਹ ਹਰੀ ਦੋਵੇਂ ਇੱਕਮਿਕ ਹੀ ਹਨ, ਦੋਵੇਂ ਇੱਕਮਿਕ ਹੀ ਹਨ। ਹਰ ਹਰ ਜਨ ਏਕ ਹੈ, ਵਿਭ ਵਿਚਾਰ ਕੁਛ ਨਹੀਂ। ਇਹਨਾਂ ਦੋਹਾਂ ਦੇ ਹਰੀ ਤੇ ਅਜਿਹੇ ਪੂਰੇ ਗੁਰੂ ਦੇ ਵਿੱਚ ਕੋਈ ਵੀ ਭਿੰਨ ਭਾਵ, ਕੋਈ ਵੀ ਭਿੰਨ ਭਾਵ ਨਹੀਂ ਹੁੰਦਾ ਹੈ, ਭਾਵ ਦੋਵੇਂ ਇੱਕਮਿਕ ਹੀ ਹੁੰਦੇ ਹਨ। ਹਰ ਹਰ ਜਨ ਏਕ ਹੈ, ਵਿਭ ਵਿਚਾਰ ਕੁਛ ਨਾਹੀ, ਜਲ ਤੇ ਉਪਜ ਤਰੰਗ ਜਿਉ, ਫਿਰ ਜਲ ਹੀ ਵਿਖੇ ਸਮਾਏ। ਜਿਵੇਂ ਸਮੁੰਦਰ ਦੇ ਜਲ ਦੇ ਵਿੱਚੋਂ ਕੋਈ ਲਹਿਰ, ਕੋਈ ਤਰੰਗ ਉੱਪਰ ਉੱਠਦੀ ਹੈ ਤੇ ਫਿਰ ਉਹ ਉੱਪਰ ਉੱਠਣ ਵਾਲੀ ਤਰੰਗ ਫਿਰ ਸਮੁੰਦਰ ਦੇ ਵਿੱਚ ਹੀ ਬੈਠ ਜਾਂਦੀ ਹੈ। ਭਾਵ ਉਹ ਫਿਰ ਸਮੁੰਦਰ ਦਾ, ਭਾਵ ਉਹ ਤਰੰਗ ਉੱਪਰ ਉੱਠ ਕੇ ਫਿਰ ਸਮੁੰਦਰ ਦੇ ਵਿੱਚ ਹੀ ਜਾ ਮਿਲਦੀ ਹੈ, ਉਹ ਸਮੁੰਦਰ ਦੇ ਵਿੱਚ ਹੀ ਬੈਠ ਜਾਂਦੀ ਹੈ ਤੇ ਉਹ ਸਮੁੰਦਰ ਦਾ ਹੀ ਰੂਪ ਬਣ ਜਾਂਦੀ ਹੈ। ਇਸੇ ਤਰ੍ਹਾਂ ਹੀ ਜੋ ਪੂਰੇ ਸੰਤ ਹੁੰਦੇ ਹਨ, ਉਹ ਖੁਦ ਈਸ਼ਵਰ ਦੇ ਵਿੱਚੋਂ ਹੀ ਆਏ ਹੁੰਦੇ ਹਨ, ਈਸ਼ਵਰ ਦਾ ਹੀ ਰੂਪ ਹੁੰਦੇ ਹਨ। ਜਲ ਤੇ ਉਪਜ ਤਰੰਗ ਜਿਉ, ਜਲ ਹੀ ਵਿਖੇ ਸਮਾਏ। ਇਸੇ ਤਰ੍ਹਾਂ ਹੀ ਜੋ ਪੂਰੇ ਗੁਰੂ ਹੁੰਦੇ ਹਨ, ਪੂਰੇ ਸੰਤ ਸਾਧੂ ਸਤਿਗੁਰੂ ਬ੍ਰਹਮ ਗਿਆਨੀ ਹੁੰਦੇ ਹਨ, ਉਹ ਖੁਦ ਹੀ ਈਸ਼ਵਰ ਦਾ ਰੂਪ ਹੁੰਦੇ ਹਨ। ਉਹ ਸਰੀਰ ਕੁਛ ਸਮੇਂ ਦੇ ਵਾਸਤੇ, ਉਹ ਕੁਛ ਸਮੇਂ ਦੇ ਵਾਸਤੇ ਸੰਸਾਰ ਦੇ ਭਲੇ ਦੇ ਵਾਸਤੇ ਸਰੀਰ ਧਾਰ ਕੇ ਇਸ ਸੰਸਾਰ ਦੇ ਉੱਤੇ ਆਉਂਦੇ ਹਨ। ਉਹ ਕੁਛ ਸਮੇਂ ਦੇ ਵਾਸਤੇ ਇਸ ਸਮਾਜ ਦੇ ਭਲੇ ਦੇ ਵਾਸਤੇ ਸਰੀਰ ਧਾਰ ਕੇ ਆਪਣਾ ਸਰਗੁਣ ਰੂਪ ਬਣਾ ਕੇ ਇਸ ਸੰਸਾਰ ਦੇ ਉੱਤੇ ਜੀਵਾਂ ਦੇ ਭਲੇ ਵਾਸਤੇ ਆਉਂਦੇ ਹਨ ਤੇ ਆਪਣਾ ਕੰਮ ਕਰਕੇ ਫਿਰ ਉਸੇ ਪ੍ਰਕਾਸ਼ ਦੇ ਵਿੱਚ ਹੀ ਲੀਨ ਹੋ ਜਾਂਦੇ ਹਨ ਤੇ ਆਪਣਾ ਕੰਮ ਪੂਰਾ ਕਰਕੇ ਫਿਰ ਉਸ ਪ੍ਰਕਾਸ਼ ਦੇ ਵਿੱਚ ਹੀ ਲੀਨ ਹੋ ਜਾਂਦੇ ਹਨ। ਅੱਗੇ 79 ਅੰਗ ਤੇ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਨਾਨਕ ਸੰਤ ਸੰਤ ਹਰ ਏਕੋ ਜਪ ਹਰ ਹਰ ਨਾਮ ਸਹੰਦੀ। ਨਾਨਕ ਸੰਤ ਸੰਤ ਹਰ ਏਕੋ। ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਹਰੀ ਦੇ ਸੰਤ ਸਾਨੂੰ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲੇ ਜੋ ਪੂਰੇ ਸੰਤ, ਸਾਧੂ, ਸਤਿਗੁਰੂ, ਬ੍ਰਹਮ ਗਿਆਨੀ, ਗੁਰਮੁਖ ਹੁੰਦੇ ਹਨ, ਉਹ ਅਤੇ ਹਰੀ ਦੋਵੇਂ ਇੱਕ ਮਿੱਕ ਹੁੰਦੇ ਹਨ। ਨਾਨਕ ਸੰਤ ਸੰਤ ਹਰ ਏਕੋ ਜਪ ਹਰ ਹਰ ਨਾਮ ਸਹੰਦੀ। ਜਿਨ੍ਹਾਂ ਦਾ ਸੰਗ ਕਰਕੇ ਅਸੀਂ ਉਸ ਈਸ਼ਵਰ ਦਾ ਸਿਮਰਨ ਕਰਕੇ, ਜਿਨ੍ਹਾਂ ਦਾ ਸੰਗ ਕਰਕੇ ਉਹਨਾਂ ਤੋਂ ਉਸ ਈਸ਼ਵਰ ਦਾ ਨਾਮ ਸ਼ਬਦ ਪ੍ਰਾਪਤ ਕਰਕੇ, ਉਸ ਦਾ ਸਿਮਰਨ ਕਰਕੇ ਅਸੀਂ ਅੱਗੇ ਧਰਮਰਾਜ ਦੇ ਦਰਬਾਰ ਦੇ ਵਿੱਚ, ਅਸੀਂ ਅੱਗੇ ਧਰਮਰਾਜ ਦੇ ਦਰਬਾਰ ਦੇ ਵਿੱਚ ਸੋਭਾ ਵਾਲੇ ਹੋ ਜਾਂਦੇ ਹਾਂ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਨੇ ਸਾਨੂੰ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਉਸ ਈਸ਼ਵਰ ਦਾ ਦਰਸ਼ਨ ਕਰਾਉਣ ਵਾਲੇ ਇੱਕ ਪੂਰੇ ਗੁਰੂ, ਸਤਿਗੁਰੂ, ਬ੍ਰਹਮ ਗਿਆਨੀ ਦੀ ਸੰਗਤ ਕਰਕੇ ਉਹਨਾਂ ਤੋਂ ਉਹ ਮਹਾਨ ਬ੍ਰਹਮ ਗਿਆਨ ਪ੍ਰਾਪਤ ਕਰਕੇ ਆਪਣੇ ਘਟ ਦੇ ਅੰਦਰ ਉਸ ਈਸ਼ਵਰ ਦਾ ਦਰਸ਼ਨ ਕਰਕੇ, ਉਸ ਈਸ਼ਵਰ ਦਾ ਦਰਸ਼ਨ ਕਰਕੇ ਅਤੇ ਈਸ਼ਵਰ ਦੇ ਸੱਚੇ ਨਾਮ ਅਤੇ ਸੱਚੇ ਅੰਮ੍ਰਿਤ ਨਾਲ ਜੁੜ ਕੇ ਅਤੇ ਈਸ਼ਵਰ ਦੇ ਸੱਚੇ ਨਾਮ ਤੇ ਸੱਚੇ ਅੰਮ੍ਰਿਤ ਦੇ ਨਾਲ ਜੁੜ ਕੇ ਆਪਣਾ ਜੀਵਨ ਸਦਾ ਵਾਸਤੇ ਹੀ ਸਫਲ ਕਰਨਾ ਹੈ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।